ਸਭ ਨੂੰ ਸਤਿ ਸ਼੍ਰੀ ਅਕਾਲ ਜੀ। YouTube channel JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਯੂ ਏ ਈ ਦੇ ਸ਼ਹਿਰ ਅਜਮਾਨ ਵਿੱਚ ਸਬਜ਼ੀਆਂ ਦੀ ਬਿਜਾਈ ਹੁੰਦੀ ਦਿਖਾਵਾਂਗਾ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਵਾਤਾਵਰਨ ਅਤੇ ਉਪਜਾਊ ਮਿੱਟੀ ਨਾ ਹੋਣ ਕਾਰਨ ਯੂ ਏ ਈ ਵਿੱਚ ਸਬਜ਼ੀਆਂ ਜਾਂ ਹੋਰ ਫਸਲਾਂ ਪੈਦਾ ਕਰਨੀਆਂ ਬਹੁਤ ਔਖੀਆਂ ਹਨ, ਪਰ ਕੁਝ ਮਿਹਨਤੀ ਅਤੇ ਇਰਾਦੇ ਦੇ ਪੱਕੇ ਇਨਸਾਨ ਵੀ ਹੁੰਦੇ ਹਨ ਜੋ ਵੱਖ-ਵੱਖ ਤਰੀਕੇ ਅਜ਼ਮਾ ਕੇ ਕਾਮਯਾਬ ਹੋਣਾ ਚਾਹੁੰਦੇ ਹਨ। ਇਸੇ ਤਰ੍ਹਾਂ ਹੀ ਸਾਡਾ ਪੋਤਾ ਪਵਿੱਤ ਸਿੰਘ ਪੰਜਾਬ ਤੋਂ ਸਬਜ਼ੀਆਂ ਦੇ ਬੀਜ ਮੰਗਵਾ ਕੇ ਸਬਜ਼ੀਆਂ ਪੈਦਾ ਕਰਨ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦਾ ਹੈ। ਆਓ ਦੇਖਦੇ ਹਾਂ ਯੂ ਏ ਈ ਵਿੱਚ ਸਬਜ਼ੀਆਂ ਬੀਜਣ ਦਾ ਇਸ ਦਾ ਤਰੀਕਾ। ਇਹ ਤੁਸੀਂ ਦੇਖ ਸਕਦੇ ਹੋ, ਗਮਲੇ ਦੇ ਵਿੱਚ ਮਿੱਟੀ ਬਰਾਬਰ ਕਰ ਰਿਹਾ, ਹੱਥ ਦੇ ਨਾਲ ਮਿੱਟੀ ਦਾ ਲੈਵਲ ਠੀਕ ਕਰ ਰਿਹਾ। ਇਹ ਦੇਖ ਸਕਦੇ, ਇਹ ਦੇਖੋ ਮੂਲੀਆਂ ਦੇ ਬੀਜ ਜੋ ਪੰਜਾਬ ਤੋਂ ਸਪੈਸ਼ਲ ਮੰਗਾਏ ਨੇ ਇਹਨੇ। ਇਹ ਪੰਜਾਬ ਤੋਂ ਮੰਗਾ ਕੇ ਮੂਲੀਆਂ ਦੇ ਬੀਜ ਇਹਨਾਂ ਨੂੰ ਇੱਥੇ ਗਮਲੇ ਦੇ ਵਿੱਚ ਇਹ ਬੀਜੂਗਾ। ਇਹਨੇ ਕੱਢ ਕੇ ਬੀਜ ਕੌਲੀ ਦੇ ਵਿੱਚ ਪਾ ਲਏ ਨੇ ਮੂਲੀਆਂ ਦੇ। ਦੇਖੋ, ਬਹੁਤ ਵਧੀਆ ਕੁਆਲਿਟੀ ਦੇ ਬੀਜ ਇਹਨੇ ਮੰਗਵਾਏ ਆ। ਇਹ ਬੀਜ ਮੰਗਵਾ ਕੇ ਇਹਨੂੰ ਹੁਣ ਇਸ ਗਮਲੇ ਦੇ ਵਿੱਚ ਬੀਜੂਗਾ। ਦੇਖ ਸਕਦੇ ਹੋ ਤੁਸੀਂ, ਆ ਉਂਗਲਾਂ ਦੇ ਨਾਲ ਹਲਕੇ ਹਲਕੇ ਟੋਏ ਬਣਾਉਣੇ ਸ਼ੁਰੂ ਕਰ ਦਿੱਤੇ ਨੇ ਵਿੱਚ ਗਮਲੇ ਦੇ। ਇਹ ਦੇਖੋ, ਇਹ ਇਹਦੀ ਤਕਨੀਕ ਦੇਖੋ, ਉਂਗਲਾਂ ਦੇ ਨਾਲ ਹਲਕੇ ਹਲਕੇ ਟੋਏ ਇਹਨੇ ਬਣਾ ਲਏ ਨੇ। ਇਹ ਜੋ ਉਂਗਲਾਂ ਦੇ ਨਾਲ ਹਲਕੇ ਜਿਹੇ ਟੋਏ ਬਣਾਏ ਨੇ, ਉਹਨਾਂ ਦੇ ਵਿੱਚ ਦੇਖੋ ਹੁਣ ਬੀਜ, ਮੂਲੀਆਂ ਦੇ ਬੀਜ ਬੀਜ ਰਿਹਾ। ਸਾਰਿਆਂ ਟੋਇਆਂ ਦੇ ਵਿੱਚ ਇਹ ਮੂਲੀਆਂ ਦੇ ਬੀਜ ਬੀਜੂਗਾ। ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਇਹਦੀ ਤਕਨੀਕ ਯੂ ਏ ਈ ਦੇ ਵਿੱਚ ਸਬਜ਼ੀਆਂ ਪੈਦਾ ਕਰਨ ਦੀ। ਹੋਰ ਵੀ ਬੀਜ ਇਹਨੇ ਕਾਫੀ ਮੰਗਵਾਏ ਨੇ, ਹੋਰ ਸਬਜ਼ੀਆਂ ਵੀ ਬੀਜੂਗਾ। ਇਹ ਅੱਜ ਇਹਨੇ ਮੂਲੀਆਂ ਤੋਂ ਸ਼ੁਰੂਆਤ ਕੀਤੀ ਆ। ਇਹ ਬੀਜ ਲਗਾ ਕੇ ਇਹ ਉੱਪਰੋਂ ਦੇਖੋ ਹਲਕੇ ਹੱਥ ਦੇ ਨਾਲ ਉੱਪਰ ਮਿੱਟੀ ਕਰ ਰਿਹਾ, ਕੋਈ ਦੱਬ ਨਹੀਂ ਲਗਾ ਰਿਹਾ, ਕਿਉਂਕਿ ਦੱਬ ਲਗਾਤੀ ਤੇ ਫਿਰ ਪੌਦਾ ਉੱਗਦਾ ਨਹੀਂ, ਇਸ ਲਈ ਦੱਬ ਨਹੀਂ ਲਗਾਈ। ਹਲਕੇ ਹੱਥ ਦੇ ਨਾਲ ਉੱਪਰ ਇਹਨੇ ਮਿੱਟੀ ਕਰ ਦਿੱਤੀ ਆ, ਬਿਲਕੁਲ ਹਲਕੇ ਹਲਕੇ ਹੱਥ ਨਾਲ। ਇਹ ਦੇਖ ਸਕਦੇ ਹੋ ਤੁਸੀਂ, ਸਾਰੀ ਮਿੱਟੀ ਬਰਾਬਰ ਕਰ ਦਿੱਤੀ ਹੈ ਇਹਨੇ। ਔਰ ਹਲਕੇ ਹੱਥ ਹੁਣ ਬਾਹਰ ਕੱਢ ਕੇ ਗੈਲਰੀ ਦੇ ਵਿੱਚ ਰੱਖਤਾ। ਇਹ 14ਵੀਂ ਮੰਜ਼ਿਲ 'ਤੇ ਫਲੈਟ ਆ, ਬਾਹਰ ਗੈਲਰੀ ਦੇ ਵਿੱਚ ਹਵਾ 'ਚ ਰੱਖ ਦਿੱਤਾ। ਇੱਥੇ ਹਵਾ ਔਰ ਧੁੱਪ ਦੋਵੇਂ ਚੀਜ਼ਾਂ ਆਉਂਦੀਆਂ, ਕਿਉਂਕਿ ਕਿਸੇ ਵੀ ਪੌਦੇ ਦੀ ਗਰੋਥ ਲਈ ਹਵਾ ਅਤੇ ਧੁੱਪ ਜ਼ਰੂਰੀ ਆ। ਸੋ ਬਾਹਰ ਇਹਨੇ ਗੈਲਰੀ ਦੇ ਵਿੱਚ ਕੱਢ ਕੇ ਇਹ ਗਮਲਾ ਰੱਖ ਦਿੱਤਾ, ਜਿੱਥੇ ਧੁੱਪ ਔਰ ਹਵਾ ਦੋਵੇਂ ਚੀਜ਼ਾਂ ਭਾਰੀ ਮਾਤਰਾ ਦੇ ਵਿੱਚ ਆਉਂਦੀਆਂ ਨੇ। ਇਹ ਦੇਖ ਸਕਦੇ ਹੋ ਤੁਸੀਂ, ਇਹ ਬਾਹਰ ਗੈਲਰੀ ਦੇ ਵਿੱਚ ਰੱਖ ਦਿੱਤਾ ਜੀ।
ਇਹ ਹੈ ਜੀ, ਇਹ ਦੇਖੋ ਹੁਣ ਹਲਕਾ ਜਿਹਾ ਪਾਣੀ ਪਾ ਰਿਹਾ। ਇਹਦੀ ਤਕਨੀਕ ਦੇਖੋ, ਬੋਤਲ ਦੇ ਢੱਕਣ ਦੇ ਵਿੱਚ ਇਹਨੇ ਮੋਰੀਆਂ ਕੱਢ ਲਈਆਂ, ਫੁਹਾਰਾ ਬਣਾ ਰਿਹਾ ਤਾਂ ਜੋ ਭਾਰੀ ਮਾਤਰਾ 'ਚ ਪਾਣੀ ਨਾ ਪਏ, ਹਲਕਾ ਹਲਕਾ ਪਾਣੀ ਪਾ ਰਿਹਾ। ਦੇਖੋ ਸਪਰੇਅ ਕਰ ਰਿਹਾ ਉੱਪਰ। ਇਹ ਦੇਖੋ ਜੀ ਇਹਦੀ ਤਕਨੀਕ ਪਾਣੀ ਪਾਉਣ ਦੀ, ਹਲਕਾ ਪਾਣੀ ਦੇ ਰਿਹਾ ਕਿਉਂਕਿ ਜੇ ਉੱਦਾਂ ਡੱਬੇ ਨਾਲ ਪਾਉਂਦਾ ਤਾਂ ਪਾਣੀ ਵੱਧ ਪੈ ਜਾਣਾ ਸੀ। ਇਹ ਤੁਹਾਨੂੰ ਦਿਖਾਇਆ ਜੀ ਪਵਿੱਤ ਸਿੰਘ ਯੂ ਏ ਈ ਦੇ ਸ਼ਹਿਰ ਅਜਮਾਨ ਦੇ ਵਿੱਚ ਸਬਜ਼ੀਆਂ ਬੀਜਦਾ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।